ਸਾਲ ਸਾਹਿਬ ਹਾਕਮ ਵਾਲੀਏ ਜੱਗੂ ਦਾ ਹਾਕਮ ਵਾਲਾ ਸਰਦਾਰੇ ਵਾਲਾ ਨੰਗਲ ਬੋਹਾ ਭਲਾੜਾ ਦਾ ਇਲਾਕਾ ਮੇਰੇ ਵੀਰੋ ਵੀ ਗੱਡੀ ਉੱਤਰ ਫੜਨਾ ਦੇ ਤੋਂ ਵੀ ਕਿਆ ਪਿੰਡ ਬੋਹਾ ਵਿੱਚ ਆ ਜਾਵੇ ਮੈਂ ਪਰਥੀ ਬੰਡੂ ਕੁੜੀਆਂ ਨੂੰ ਕੀਪ ਚੈਲ ਤੇ ਜੱਗੀ ਸਰਾਓ ਬਲਕਾਰ ਚੈਲ ਪਾਲਾ ਫੌਜੀ ਸਾਡੇ ਵੀਰ ਹੈ ਲਵੀ ਗਗਨਿਆ ਤੈਨੂੰ ਵੀ ਮੁਬਾਰਕ ਗਰਾਊਂਡ ਕਲੀਅਰ ਕਰਦੇ ਹੋ ਜੀ ਗਰਾਊਂਡ ਦੇ ਵਿੱਚ ਕੋਈ ਵੀ ਸੱਜਣ ਜਿਹੜਾ ਨਾ ਹੋਵੇ 15.5 ਤੇ 16 15.5 16 ਹੀ ਆ ਨਾ ਜੀ 15.5 ਤੇ 16 나ਥ ਦੀਆਂ ਤਿੰਨ ਕਬੱਡੀਆਂ ਕੁਲਦੀਪ ਪਾਲਖ ਲਵੀ ਚਾਲ ਪੁਲਿਸ ਆ ਸੁਖਜਿੰਦਰ ਖੰਘੂੜੇ ਵੱਲੋਂ 3300 ਦੀਆਂ ਲਓ ਪਹਿਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸਮੀਲ ਸੰਧਾਨ ਸਾਹਿਬ ਦੀ ਧਿਰਤੀ ਦਾ ਮੇਰੇ ਮਿੱਤਰੋ ਇਸ ਵੇਲੇ ਪਾਉਂਦਾ ਹੋਇਆ ਰੇਡ ਇੱਕ ਪਾਸੇ ਪ੍ਰਤਾਪ ਹੈ ਪਰ ਦੂਜੇ ਪਾਸੇ ਹਾਕਮਾਲੀਆ ਜੱਗੂ ਓ ਬੱਲੇ ਬੱਲੇ ਹੋ ਗਈ ਮੇਰੇ ਵੀਰੋ ਛੋਟਾ 나ਥ ਸਿੰਘਾ ਦੌਦੀ ਹੈ ਡੈਡੀ ਸਾਹਿਬ ਵੀ ਤਗੜਾ ਖੇਡਿਆ ਹੁਣ ਚਾਰ ਹੈ ਓ ਕਹਿੰਦੇ ਲਾ ਟੱਚ ਮੇਰੇ ਵੀਰੋ ਸਿਲੂ ਨੂੰ ਤਗੜੇ ਪੁਆਇੰਟ ਦਾ ਵਾਅਦਾ ਕਰਦਾ ਹੈ 골ਡੀ ਨਿਊਜ਼ੀਲੈਂਡ ਹਿੰਦਰ ਚੈਲ ਸਾਡਾ ਵੀਰ ਇਟਲੀ ਵਾਲਾ ਉਹਨਾਂ ਵੀਰਾਂ ਨੇ ਇਹ ਟੀਮ ਸਪੌਂਸਰ ਕੀਤੀ ਆ ਜੋ ਜਲਾਲ ਸਾਹਿਬ ਲਓ ਕੈਲਰਮ ਵਾਲਾ ਰਵੀ ਆ ਗਿਆ ਮੇਰੇ ਮਿੱਤਰੋ ਅੱਜ ਦੇ ਸਮੇਂ ਦਾ ਟਾਪਰ ਰਾਇਲ ਸਪੋਰਟਸ ਕਲੱਬ ਵੱਲੋਂ ਖੇਡਿਆ ਨਿਕਲਿਆ ਸੀਜਨ ਦਾ ਬੈਸਟ ਯੋਰਪ ਦੇ ਦਾ ਆਹ ਦੂਜੇ ਪਾਸੇ ਵੇਖਦਾ ਵੇ ਹਾਕਮਾਲੀਆ ਜੱਗੂ ਕਰ ਗਿਆ ਕਮਾਲ ਕਰ ਗਿਆ ਕਮਾਲ ਪਰ ਰਵੀ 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 ਅਰ ਰਵੀ ਕੈਲਰਮ ਵਾਲਾ ਰਵੀ ਕੈਲਰਮ ਵਾਲਾ ਓਏ ਪਿਆਰਿਓ ਕੀ ਹਾਲ ਚਾਲ ਓ ਸਾਹਮਣੇ ਦੀਪਦ ਬੁਰਜੀ ਵਾਲਾ ਮੇਰੇ ਵੀਰੋ ਕਲਮਾ ਵਾਲੇ ਰਵੀ ਦੇ ਵਿੱਚ ਬੜੀ ਜਾਨ ਹੈ ਸ਼ੀਲੂ ਤੇ ਦੀਪ ਦੀਪ ਤੇ ਸ਼ੀਲੂ ਟੱਕਾ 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 ਟੱਕਰ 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 ਸਰੇ ਦੀ ਸ਼ੀਲੂ ਹਰਿਆਣੇ ਵਾਲਾ ਇਹ ਸ਼ਿਲੂ ਹਰਿਆਣੇ ਵਾਲਾ ਹੈ ਇਹ ਬਾਹੂ ਅਕਬਰਪੁਰ ਵਾਲਾ ਸ਼ਿਲੂ ਹੈ ਲੈ ਵੀ ਮਨੀ ਕਿਹੜੇ ਪਾਸੇ ਆ ਕੱਢ YouTube ਵੇਖ ਕਿ ਨਿੱਕ ਦੁਨੀਆ ਜੁੜੀ ਹੈ ਦਸ ਫਿਰ ਦੁਨੀਆ ਨੂੰ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੁਨੀਲ ਕਪਤਾਨ ਸਾਹਿਬ ਦੀ ਧਰਤੀ ਮੇਰੇ ਮਿੱਤਰੋ ਵੱਡਾ ਮੈਚ ਉਪਿਆ ਦੇ ਮੇਲੇ ਦਾ ਸੈਕੰਡ ਸੈਮੀਫਾਈਨਲ ਪ੍ਰਤਾਪ ਕੜਿਆਣੇ ਵਾਲਾ ਆਓ ਤਰੁਤਮਾਲ ਲਾਓ ਤਕਰ ਜੱਫਾ ਬੱਲੇ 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 ਆਹ ਮਾਰ ਦਿਓ ਤਾੜੀਆਂ ਮੇਰੇ ਵੀਰੋ ਇਹ ਆ ਕੜਿਆਣੇ ਵਾਲਾ ਪ੍ਰਤਾਪ ਇਹਨੂੰ ਦੇਖ ਕੇ ਰੇਡਰਾਂ ਨੂੰ ਚੜਦੇ ਆ ਤਾਪ ਇਹ ਆ ਕੜਿਆਣੇ ਵਾਲਾ ਪ੍ਰਤਾਪ ਤੇ 3200 ਦੀ ਰੇਡ ਹੈ 3100 3100 ਲੱਗਿਆ ਹੋਇਆ ਹੈ ਜੱਫੇਦਾਰ ਗੁਰਨਾਲ ਸਿੰਘ ਜੀ ਕਹਿੰਦੇ ਜਿੰਨੇ ਸ਼ਿੱਲੂ ਜੱਫਾ ਲਾਊਗਾ ਹਰ ਇੱਕ ਜੱਫਾ 1100 ਦਾ ਹੋਣਾ ਹੈ ਬਹੁਤ ਬਹੁਤ ਧੰਨਵਾਦ ਕਰਦੇ ਆ ਆ ਕੈਲਰ ਵਾਲਾ ਰਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੁਰਵਿੰਦਰ ਪੁਲਸੀਏ ਵੱਲੋਂ 1000 ਦਾ ਜੱਫਾ ਹੋ ਗਿਆ ਜੱਗੂ 1100 ਲਾਇਆ ਹੋਇਆ ਜਿੰਨੇ ਲਾਏਗਾ ਨੌਜਾਨਾ 5-5000 ਵਧੀ ਆਣਾ ਆਹ ਸਾਹਮਣੇ ਖੇਡ ਮੈਦਾਨ ਅੰਦਰ ਰੇਡ ਇੱਕ ਪਾਸੇ ਸੱਚੇ ਪਾਸ਼ਾ ਮੇਰ ਕਰੀ ਹਲਕਾ ਸੱਟ ਮਹਿਸੂਸ ਕਰ ਰਿਹਾ ਅੰਬਰਤ ਦਾ ਜਫਾ 500 ਦਾ ਕਿਹਦੇ ਵੱਲੋਂ ਵੀਰੇ ਦੀਪ ਗੁੱਬਿਆ ਵੱਲੋਂ ਰਿੰਦਰ ਚੈਨ ਵੀ ਇਟਲੀ ਤੋਂ ਆਇਆ ਹੋਇਆ ਉਧਰ ਸੱਤ ਵੱਜੀ ਏ ਥੋੜੇ ਸੱਚੇ ਪਾਸ਼ਾ ਮੇਰ ਕਰੇ ਮੇਰੇ ਵੀਰੋ ਏ ਪ੍ਰਮਾਤਮਾ ਏ ਬੈਕਰੋ ਤੇ 플레이ਰ ਸੇ ਜਿਆਦਾ ਹੋਵੇ ਮੇਰੇ ਵੀਰੋ ਔਰ ਜਿਹੜੀ ਸੱਟ ਹੈ ਉਹ ਕਿਸੇ ਵੀ 플레이ਰ ਦੇ ਨਾ ਲੱਗੇ ਲੈ ਵੀ ਕੜਿਆਣੇ ਉੱਠ ਸ਼ੇਰਾ ਉੱਠ ਯੋਧਿਆ ਵੀ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਯੰਗ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਯੰਗ ਰੱਖਿਓ ਸਰਦਾਰ ਜਿੰਜੀਤ ਸਿੰਘ ਡੱਲੇਵਾਲ ਦੀ ਯੰਗ ਜਾਰੀ ਹੈ ਆਹ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਦੀਪ ਦਪਰਚੀ ਵਾਲਾ ਅਮਰਤ ਅੱਜ ਮਾਣ ਪਿੰਡ ਵਾਲਿਆਂ ਨੇ ਬੁਲਟ ਦੇ ਨਾਲ ਕਰਨਾ ਇੱਕ ਪਾਸੇ ਸ਼ਿੱਲੂ ਹੈ ਔਰ ਦੂਜੇ ਪਾਸੇ ਦੀਪ ਹੈ ਦੀਪ ਤੇ ਸ਼ਿੱਲੂ ਦੀ ਟੱਕਰ ਆਹ ਦੁਨੀਆ ਦੇਖਣਾ ਚਾਹਦੀ ਮੇਰੇ ਮਿੱਤਰੋ ਫੜ ਗਿਆ ਬਾਹ ਆਹ ਲਾ ਗਿਆ ਤਕੜਾ ਜਫਾ ਪੁਆਇੰਟ ਜਿਹੜਾ ਸ਼ਿੱਲੂ ਦਾ ਹੈ ਪੁਆਇੰਟ ਜਿਹੜਾ ਸ਼ਿੱਲੂ ਦਾ ਹੈ ਓ ਪਿਆਰਿਆ ਹੱਲ ਜੁਲਵਾ ਵਿੱਕੀ ਝੁਕੇ ਤੇ ਗੋਰੇ ਨੰਬਰਦਾਰ ਵੱਲੋਂ ਅੰਬਰਤ ਦਾ ਜੱਫਾ 1100 ਦਾ ਹੋਣਾ 65 ਕਿਲੋ ਦੇ ਫਾਈਨਲ ਆਣੀਆਂ ਟੀਮਾਂ ਗਰਾਊਂਡ ਦੇ ਨੇੜੇ ਆਉਣੀਆਂ ਕੋਈ ਇੰਤਜ਼ਾਰ ਨਹੀਂ ਹੋਣਾ 65 ਕਿਲੋ ਵਾਲਿਓ ਫਾਈਨਲ ਆਣੀਆਂ ਟੀਮਾਂ ਇਹ ਆਹ ਸੁਨੀਲ ਲਾਓ 3100 ਦੀ ਤੀਜੀ ਰੇਡ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ 3300 ਦੀ 50000 ਕਾਬਲਾ ਹੁਣ ਰੁਕ ਜਾ ਆ ਵੇਖਣਾ ਸ਼ਿਲੂ ਤੇ ਦਾਸ ਦੀ ਟੱਕਰ ਆ ਸ਼ਿਲੂ ਤੇ ਦਾਸ ਦੀ ਟੱਕਰ ਕਾਕੇ ਦਾ ਚੇਲਾ ਆਹ ਲੁੱੜਦਾ ਮੇਲਾ ਕਾਕੇ ਦਾ ਚੇਲਾ ਲੁੱੜਦਾ ਮੇਲਾ ਕਾਕੇ ਦਾ ਚੇਲਾ ਕਾਕੇ ਦਾ ਚੇਲਾ ਲੁੱਟਦਾ ਮੇਲਾ ਬਾਕੀ ਜਲਾਲ ਸਾਹਿਬ ਵੀ ਮੇਲਾ ਲੁੱਟੀ ਆਉਂਦੇ ਆ ਮੇਰੇ ਵੀਰੋ ਔਰ ਸਾਹਮਣੇ ਰਵੀ ਕੈਲਮ ਵਾਲਾ ਆਹ ਕਹਿੰਦੇ ਮੁੰਡਾ ਕੈਥਰ ਵਾਲਾ ਮੇਰੇ ਵੀਰੋ ਰੇਟ ਪਾਉਣ ਦੇ ਲਈ ਤਿਆਰ ਹੈ ਔਰ ਕੈਥਲ ਵਾਲਿਆਂ ਦਾ ਜਿੱਲਾ ਵੀ ਛਾੜ ਦੀ ਵੰਡ ਤੋਂ ਪਹਿਲਾਂ ਪਟਿਆਲਾ ਹੁੰਦਾ ਸੀ ਮੇਰੇ ਪੰਜਾਬੀ ਵੀਰੋ ਹੁਣ 4 ਹੈ ਔਰ ਹਾਕਮ ਵਾਲੀਆ ਤਿਆਰ ਹੈ ਮੁੰਡਾ ਮੋਕੇ ਵਾਲਾ ਉਹ ਜਿੱਲੇ ਕਹਿੰਦੇ ਮੋਕੇ ਦੇ ਕਿੜਿਆਣੇ ਪਿੰਡ ਦਾ ਪ੍ਰਤਾਪ ਕਬੱਡੀ ਕਬੱਡੀ ਹਾਕਮ ਵਾਲੀਆ ਹਾਕਮ ਵਾਲੀਆ ਹਾਕਮ ਵਾਲੀਆ ਪਰ ਕਿਲਰ ਵਾਲਾ ਨੰਬਰ ਲੈ ਗਿਆ ਸੁਪੁਰਜੀ ਵਾਲਾ ਫੇਰ ਆ ਗਿਆ ਰੁਪਰਜੀ ਵਾਲਾ ਫੇਰ ਆ ਗਿਆ ਲੈ ਵੀ ਦੀਪ ਥੋੜਾ ਗਰਾਉਂਡ ਨੂੰ ਕਲੀਅਰ ਕਰਵਾ ਮੇਰਾ ਵੀਰ ਬਣ ਕੇ ਕਿਉਂਕਿ ਦੁਨੀਆ ਵੱਡੇ ਪੱਧਰ ਤੇ ਜੁੜੀ ਐ 50000 ਦਰਸ਼ਕ ਜੁੜਿਆ ਸ਼ੀਲੂ ਤੇ ਦੀਪ ਦੀ ਟੱਕਰ ਵੇਖਣ ਦੇ ਲਈ ਸ਼ੀਲੂ ਤੇ ਦੀਪ ਸ਼ੀਲੂ ਫੇਰ ਕਮਾਲ ਕਰ ਗਿਆ ਸ਼ੀਲੂ ਫੇਰ ਕਮਾਲ ਕਰ ਗਿਆ ਆਹ ਸੰਗਰੂਰ ਵਾਲਿਓ ਆਇਆ ਨਜ਼ਾਰਾ ਫੇਰ ਆਹ ਤਾੜੀਆਂ ਜ਼ੋਰਦਾਰ ਰੋਹੀ ਵੱਲੋਂ ਵੀ ਕਹਿੰਦੇ ਅੰਮਰਤੁੱਬੇ ਵਾਲੇ ਦਾ ਜੱਫਾ ਹਜ਼ਾਰ ਦਾ ਹੋਣਾ ਮੇਰੇ ਵੀਰੋ ਸੁਨੀਲ ਤਮ ਤਾ ਲਾ ਆਕੇ ਦਾ ਕੇਲਾ ਲੁੜਦਾ ਮੇਲਾ ਕਰਾਉਂਦਾ ਧੰਨ ਧੰਨ ਮਿੱਤਰੋ ਕਾਕੇ ਦਾ ਚੇਲਾ ਲੁੜਦਾ ਮੇਲਾ ਕਰਾਉਂਦਾ ਧੰਨ ਧੰਨ ਮਿੱਤਰੋ ਆ ਨਾਥ ਆ ਨਾਥ ਹੈ ਇਹ ਨਾਥ ਹੈ ਇਹ ਨਾਥ ਹੈ ਸਿੰਘਾ ਨੌਦ ਵਾਲੇ ਕਹਿੰਦੇ ਨਾਥ ਦਾ ਮੁੰਡਾ ਜੱਗੂ ਦੇ ਦੋ ਜੱਫੇ ਜੱਗੀ ਕੈਨੇਡਾ ਗਗਨ ਸਰਪੰਚ ਜੱਸੀ ਖੰਘੂੜਾ ਗੁਰਦੀਪ ਮੋਲਖ ਕਰਨ ਸ਼ਰਮਾ ਤੇ ਗੁਰਸੇਵਕ ਹਣਾ ਵੱਲੋਂ ਕਹਿੰਦੇ ਮੇਰੇ ਮਿੱਤਰੋ ਗੱਲ 21000 ਦੀ ਹੋਣੀ ਹੈ ਜੱਗੂ ਦੇ ਦੋ ਜੱਫਿਆਂ ਦਾ 21000 ਰੁਪਏ ਦਿੱਤਾ ਜਾਣਾ ਹੈ ਉਹ ਪਿਆਨੇ ਮੇਲੇ ਦਾ ਸੈਕੰਡ ਸੈਮੀਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ ਇੱਕ ਪਾਸੇ ਪ੍ਰਤਾਪ ਹੈ ਪਰ ਦੂਜੇ ਪਾਸੇ ਕੈਲਰਮ ਵਾਲਾ ਰਵੀ ਹੈ ਕੈਲਰਮ ਵਾਲਾ ਰਵੀ ਇਹ ਜਿਲਾਂ ਵਾਲਾ ਫੇਰ ਆ ਗਿਆ ਅੰਬਰਤ ਸਿਵਿਆ ਤੇ ਹੈਪੀ ਸਿਵਿਆ ਵੱਲੋਂ ਅਮਨ ਸਿਵਿਆ ਵੱਲੋਂ ਅੰਬਰਤ ਦਾ ਜੱਫਾ ਛੀਲੂ ਦਾ ਜੱਫਾ 1000 ਦਾ ਮੇਰੇ ਵੀਰੋ ਔਰ ਦੂਜੇ ਪਾਸੇ ਅੰਮਰਤ ਉੱਪਿਆ ਵਾਲਾ ਔਰ ਵੀਰਾ ਇਹਦਾ ਫਾਦਰ ਕਹਿੰਦੇ ਜੀਤ ਵੀ ਤਗੜਾ ਖੇਡਿਆ ਉਹ ਵੀ ਗਰਾਊਂਡ ਦੇ ਵਿੱਚ ਆ ਗਿਆ ਜਲਾਲ ਸਾਹਿਬ ਤੁਸੀਂ ਗੱਲ ਕਰਨੀ ਹੈ ਤੇ ਮੁੰਡਾ ਤਮਤਾਨ ਸਾਹਿਬ ਵਾਲਾ ਸੁਨੀਲ ਆਹ ਤਮਤਾਨ ਸਾਹਿਬ ਵਾਲਾ ਸੁਨੀਲ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪ੍ਰਤਾਪ ਪ੍ਰਤਾਪ ਤੇ ਸੁਨੀਲ ਪ੍ਰਤਾਪ ਤੇ ਸੁਨੀਲ ਫੜ ਗਿਆ ਲੱਗ ਫੜ ਗਿਆ ਲੱਗ ਤੇ ਪੁਆਇੰਟ ਰੀਟਰ ਦਾ ਪੁਆਇੰਟ ਸੁਨੀਲ ਦਾ ਪੁਆਇੰਟ ਸੁਨੀਲ ਦਾ 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਮੈਨੂੰ ਲੱਗਦਾ ਸ਼ਕਤੀਮਾਨ ਤੇ ਨਹੀਂ ਆ ਗਿਆ ਕਿਤੇ ਸਿਕੰਦਰ ਆ ਗਿਆ ਬੜੀ ਦੂਰ ਆਇਆ ਹੋਇਆ ਹੈ ਮੇਰੇ ਆਪਣੇ ਪਿੰਡ ਦਾ ਨੌਜਵਾਨ ਸ਼ਕਤੀਮਾਨ ਹੈ ਇਧਰ ਜਿੱਤ ਜੀ ਹੈ ਬਹੁਤ ਸੁਨੀਲ ਦੇ ਲਈ 500 ਰੁਪਏ ਜਿੱਤ ਉਪਿਆ ਉਹਨਾਂ ਵੱਲੋਂ ਮੇਰੇ ਵੀਰੋ ਸੁਨੀਲਾ ਸਾਹਿਬ ਜੀ ਦਾ ਨੌਜਵਾਨ ਹੈ ਬਹੁਤ ਬਹੁਤ ਸਰਕਾਰ ਕਰਕੇ ਗਏ ਐ ਅੰਕਲ ਜੀ ਬਹੁਤ ਬਹੁਤ ਧੰਨਵਾਦ ਗਰਮੇਲ ਸਿੰਘ ਦਿੜਵੇ ਨਾਲ ਕਬੱਡੀ ਖੇਡੀ ਐ ਸਤਿਕਾਰ ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ ਇਸ ਵੇਲੇ ਕੈਲਰਮ ਵਾਲਾ ਰਵੀ ਨੌਜਾਨ ਵਧਿਆ ਹੋਇਆ ਰੇਡ ਪਾਉਣ ਦੇ ਲਈ ਕੈਲਰਮ ਵਾਲਾ ਰਵੀ ਰਿਸ਼ੀਆਂ ਮੁਨੀਆਂ ਦੀ ਧਰਤੀ ਕੈਲਰਮ ਪਿੰਡ ਮੇਰੇ ਮਿੱਤਰੋ ਲੈ ਵੀ ਜੱਗੂ ਦੋ ਜੱਫੇ 21000 ਦੇ 21000 ਦੇ ਜੱਫੇ ਬੜਾ ਜਾਨਦਾਰ ਖਿਡਾਰੀ ਐ ਜਲਾਲ ਸਾਹਿਬ ਆਹ ਮੁੰਡਾ ਸਰਾ ਕਰਵਾ ਦਿੰਦਾ ਐ ਆਹ ਸਾਹਮਣੇ ਛੋਟਾ ਨਾਥ ਤੇ ਅੰਮਰਤ ਏ ਕਬੱਡੀ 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 ਅੰਮਰਤ ਤੇ ਨਾਥ ਛੋਟਾ ਮੇਰੇ ਵੀਰੋ ਫਰਦੀਪ ਦਵਰਜੀ ਵਾਲਾ ਲੈ ਵੀ ਕੈਪਟਨ ਦੇ ਲਈ 500 ਜੀਤ ਅੰਕਲ ਜੀ ਹੁਣਾਂ ਵੱਲੋਂ ਆਇਆ ਬਹੁਤ ਬਹੁਤ ਧੰਨਵਾਦ ਹੈ ਗਰਾਊਂਡ ਨੂੰ ਥੋੜਾ ਕਲੀਅਰ ਕਰ ਦਿਓ ਆ 500 ਰੁਪਿਆ ਵੀ ਮੇਰੇ ਤੋਂ ਜਰੂਰ ਫੜ ਕੇ ਲੈ ਜਿਓ ਬੜੀ ਮਿਹਰਬਾਨੀ ਹੋਊਗੀ ਜੱਗੂ ਦਾ ਜੱਫਾ 500 ਦਾ 500 ਅਮਰਤ ਦੇ ਲਈ ਵੀ ਜੀਤ ਅੰਕ ਜੀ ਹੋਣਾ ਵੱਲੋਂ ਆਇਆ ਬਹੁਤ ਬਹੁਤ ਧੰਨਵਾਦ ਲਓ ਸਾਹਮਣੇ ਇੱਕ ਪਾਸੇ ਰਵ ਆਇਆ ਨੌਜਨ ਸੁਨੀਲ 500 ਜੱਗੂ ਦਾ सॉरी 500 ਅਮਰਤ ਦਾ ਤੇ 500 ਰਵੀ ਕੈਲਰਮ ਦਾ ਆ ਨਾਥ ਫੇਰ ਆ ਗਿਆ ਨਾਥ ਤੇ ਸ਼ੀਲੂ ਦੀ ਟੱਕਰ ਹੋ ਜੇ ਨਾ ਆ ਖੁੱਲ ਕੇ ਲੱਗ ਗਿਆ ਪਰ ਨਾਥ ਆ ਕਾਕੇ ਦਾ ਚੇਲਾ ਲੁੱਟਦਾ ਮੇਲਾ ਕਾਕੇ ਦਾ ਚੇਲਾ ਲੁੱਟਦਾ ਮੇਲਾ ਆ ਸ਼ੇਖ ਦੌਲਤਾਲੇ ਨੇ ਛੰਡਿਆ ਇਹ ਸ਼ੇਖ ਦੌਲਤਾਲੇ ਨੇ ਛੰਡਿਆ ਆ ਸਾਹਮਣੇ ਅਗਲੀ ਕਬੱਡੀ ਰਵੀ ਕੈਲਮ ਵਾਲਾ ਮੇਰੇ ਵੀਰੋ ਵਾਹ ਓਏ 나ਥ ਔਰ ਸੋਣ ਵੀ ਪੁੱਜਿਆ ਹੋਇਆ ਨੌਜਾਨ ਮੇਰੇ ਵੀਰੋ ਬਾਹਮਣੀ ਵਾਲੇ ਪਿੰਡ ਦਾ ਰਵੀ ਕੈਲਮ ਵਾਲਾ ਮੰਨਿਆ ਪ੍ਰਵੰਨਿਆ ਖਿਡਾਰੀ ਜੱਗੂ ਤੇ ਰਵੀ ਰਵੀ ਤੇ ਜੱਗੂ ਵਾਹ ਓਏ ਕੈਲਮ ਵਾਲਿਆ ਜਲਾਲ ਸਾਹ ਕਰਿਓ ਗੱਲ ਮਾਝੇ ਵਾਲੇ ਮਝੈਲ ਦੀ ਦੋ ਪੁਰਜੀ ਵਾਲਾ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਇਆ ਹੈ ਇਹ ਦੋ ਪੁਰਜੀ ਵਾਲਾ ਦੀਪ ਹੈ ਆ ਧੰਨ ਗੁਰੂ ਰਾਮਦਾਸ ਦੀ ਧਰਤੀ ਤੋਂ ਆਇਆ ਆ ਸਾਹਮਣੇ ਮਿੱਤਰੋ ਅਮਰਤ ਨੇ ਕੀਤੀ ਕੋਸ਼ਿਸ਼ ਆ ਲਾਉ ਤਕੜਾ ਜੱਫਾ ਪਰ ਦਬਰਜੀ ਵਾਲਾ ਦੀਪ ਆਪਣੀ ਟੀਮ ਦੇ ਲਈ 10 ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ ਗੁਰਦਾਸਪੁਰ ਲਾਈਨ ਦੀ ਟੀਮ ਦਾ ਇੱਕ ਖਿਡਾਰੀ ਹੈ ਔਰ ਬੇਸ਼ੱਕ ਅੱਜ ਲਾੜ ਹੋਣੀ ਤੇਜੇਪਿੰਡ ਦੇ ਵਿੱਚ ਮੇਲਾ ਕਰਾ ਰਿਹਾ ਪਰ ਜਵਾਨ ਹੋਈ ਸੀ ਜੱਗੂ ਦੇ ਨਾਲ ਵੀ ਪੁੱਜਾਂਗੇ ਜਰੂਰ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕੈਲਰਮ ਵਾਲਾ ਫੇਰ ਕਬਡੀਆਂ ਪਾ ਰਿਹਾ ਹੈ ਫੇਰ ਫੇਰ ਕੇ ਕਬਡੀਆਂ ਪਾਉਂਦਾ ਆਹ ਜਿੱਥੇ ਵੀ ਖੇਡਦਾ ਲੋਕਾਂ ਦੇ ਦਿਲ ਜਿੱਤਦਾ ਆਹ ਸਾਹਮਣੇ ਰਵੀ ਦੀ ਰੇਡ ਚਾਰਾਂ ਦੇ ਵਿੱਚੋਂ ਉਹ ਕੀਤੀ ਕੋਸ਼ਿਸ਼ ਤੇ ਪੁਆਇੰਟ ਰੇਡਰ ਦਾ ਇਹ ਮੈਚ ਸਮਾਪਤ ਮੈਚ ਸਮਾਪਤ ਹੈ ਮੈਚ ਸਮਾਪਤ ਜੇਤੂ ਟੀਮ ਉਪਿਆ ਉਪਿਆ ਤੇ ਰੜਵੇ ਦਾ ਫਾਈਨਲ ਮੈਚ ਖੇਡਿਆ ਜਾਊਗਾ ਰੜਵੇ ਦਾ ਫਾਈਨਲ ਮੈਚ ਟਿੱਕੀ ਚੁੱਕੇ ਸਾਡਾ ਵੀਰ ਅੰਮ੍ਰਿਤ ਦਾ ਭਰਾ ਉਹ ਵੀ ਲਾਈਵ ਜੁੜਿਆ ਹੋਇਆ ਮੇਰੇ ਵੀਰੋ ਟਿੱਕੀ ਚੁੱਕੇ ਔਰ ਰੜੀ ਉਪਿਆ ਦੀ ਟੀਮ ਉਹ ਜਿੱਤ ਗਈ ਹੈ ਉਪਿਆ ਜੀ ਨੂੰ ਜੀ ਨੂੰ ਮੈਚ ਦਾ ਸਵਾਦ ਆਇਆ ਤਾੜੀਆਂ ਸ਼ੋਰ ਦਾ ਪੈਂਡ ਦੇ ਫਾਈਨਲ ਵਾਲੀਆਂ ਟੀਮਾਂ ਆਓ ਜੀ ਜਗਤੀਸ਼ ਘਰਾਣ ਤੇ ਬੱਬੂ ਲਦਾਨ ਲੱਖਾ ਸ਼ਾਦੀਆਰੀ ਤੇ ਰਾਜੂ ਢੰਡਿਆਲ ਹਾਂਜੀ ਉਧਰ ਅੰਬਰ ਤੋਂ ਉੱਪੇ ਵਾਲੇ ਦਾ ਮਾਨ ਸਨਮ ਜਿਹੜਾ ਉਹ ਕੀਤਾ ਜਾਣਾ ਪ੍ਰੀਤ ਗਿੱਲ ਜਰਮਨ ਸਾਡਾ ਵੀਰ ਹੈ ਵਿੱਕੀ ਚੁੱਕੇ ਤੇ ਨਾਲ ਫੁਕਰ ਜਲੇ ਅੱਜ ਕੋਰੀਆਂ ਚੁੱਕੇ ਉਹਨਾਂ ਵੱਲੋਂ ਬੋਲਟ ਮੋਟਰਸਾਈਕਲ ਲੈ ਕੇ ਜਿਹੜਾ ਮਾ ਜੀ ਜੀ ਉਹ ਮੇਰੇ ਵੀਰੋ ਅੰਬਰ